ਕਿੱਥੇ ਚੱਲੇ ਜੇ?
ਮੈਂ ਚੱਲਿਆ, ਮੈਨੂੰ ਕੰਮ ਸੀ ਸ਼ਹਿਰ ਥੋੜ੍ਹਾ ਜਿਹਾ, ਤੇ ਫਿਰ ਉਹ ਕੱਢ ਕੁੱਢ ਆਵਾਂ ਤੇ ਹੁਣ ਫਿਰ ਆਈਏ, ਮੈਂ ਕਿਹਾ ਨਾਲੇ
ਅੱਛਾ। ਚਾਹ ਦਾ ਕੱਪ ਕਿੰਨੀ ਵਾਰੀ ਦਾ?
ਚਾਹ ਦਾ ਕੱਪ ਸਵੇਰ ਦਾ ਤਿੰਨ ਵਾਰੀ ਦਾ ਹੋ ਗਿਆ ਜੀ।
ਹਾਂ, ਇਹ ਨਾ ਛੱਡਿਓ, ਇਹ ਤੇ ਖੁਰਾਕ ਹੈ ਤੁਹਾਡੀ।
ਇਹ ਤੇ ਖੁਰਾਕ ਹੈ ਚਾਹ।
ਰੋਟੀ ਘੱਟ ਤੇ ਚਾਹ ਜ਼ਿਆਦੀ।
ਕਾਹਦੀ ਜ਼ਿੰਦਗੀ?
ਰਾਤ ਸੌਣ ਲੱਗਿਆਂ ਵੀ ਚਾਹ, ਚਾਹ।
ਚਾਹ, ਇਹ ਚਾਹ ਹੈ ਨਾ, ਇਹਨੂੰ ਚੰਗੀ ਰਿੰਨ੍ਹ।
ਇਹਨੂੰ ਬਹੁਤ ਰਿੰਨ੍ਹਿਆ ਸੀ।
ਇਹ ਚਾਹ ਹੈ ਨਾ, ਇਹਨੂੰ ਚੰਗੀ ਰਿੰਨ੍ਹ।
ਲੌਂਗ ਲਾਚੀਆਂ ਵਾਲੀ ਸਵੇਰੇ ਪੀਤੀ ਸੀ, ਬਾਅਦ ਚ ਅਦਰਕ ਵਾਲੀ ਪੀਤੀ, ਹੁਣ ਪੀਤੀ ਆ ਆਪਣੀ ਕੱਲੀ ਲਾਚੀਆਂ ਵਾਲੀ।
ਬਸ ਏਦਾਂ ਖਿੱਚ ਕੇ ਰੱਖ ਕੰਮ।
ਆਹ, ਚਾਹ ਦਾ ਕੰਮ ਪੂਰਾ ਨੰਬਰ 1।
ਚਾਹ ਦਾ ਕੰਮ ਪੂਰਾ ਨੰਬਰ 1।
ਠੀਕ ਆ, ਚਲੋ।
ਜਿਹੜੇ ਜਿਹੜੇ ਜ਼ਿਆਦਾ ਚਾਹ ਪੀਂਦੇ ਆ, ਕਮੈਂਟ ਕਰਕੇ ਦੱਸੋ।
ਅਸੀਂ ਤੇ ਪੀਂਦੇ ਪਰ ਗਲਾਸਾਂ ਨਾਲ ਨਾ, ਮੈਂ ਕੌਲੀ ਨਾਲ, ਇਹ ਗਲਾਸ ਨਾਲ, ਸਮਰ ਸਾਡਾ ਕੱਪ ਨਾਲ, ਗਲਾਸੀ ਨਾਲ।
ਕੱਪ ਕੁੱਪ ਨਾਲ ਨਹੀਂ ਸਾਨੂੰ ਕੁਛ ਬਣਦਾ।
ਠੀਕ ਆ, ਚਲੋ।
ਡਏ ਜੇ ਕੰਮ ਧੰਦਾ ਕਰਨ।
ਹੋਰ ਜਿਹੜੀ ਡਿਊਟੀ ਇਹਨੂੰ ਸਾਂਭਣਾ ਪੈਣਾ। ਰੋਜ਼ ਦੀ ਇੱਕ ਡਿਊਟੀ ਹੈ ਨਾ, ਇਹ ਸਾਂਭਣੀ ਪੈਂਦੀ। ਕੱਪੜੇ ਅਸੀਂ ਪਾਏ ਆ ਧੋਣੇ, ਤੇ ਨਾਲ ਨਾਲ ਚਾਹ ਪੀ ਕੇ ਤੁਹਾਨੂੰ ਮੈਂ ਕਿਹਾ ਕੱਪੜੇ ਜੋੜ ਲਈਏ, ਫੇਰ ਅਸੀਂ ਕਰਦੇ ਹਾਂ ਕੋਈ ਕੰਮ ਹੋਰ।
ਸਹੀ।
ਲਓ ਜੀ, ਆਪਾਂ ਮਾਣ ਰਹੇ ਧੁੱਪ ਦੇ ਆਨੰਦ। ਵੇਖੋ ਇੱਧਰ ਧੁੱਪ ਲੱਗੀ ਤਿੱਖੀ। ਆਪਾਂ ਨਾਲ ਨਾਲ ਕੱਪੜੇ ਧੋਣ ਦੇ ਨਾਲ ਧੁੱਪ ਦਾ ਆਨੰਦ ਮਾਣਨਾ। ਕੱਪੜੇ ਧੋ ਕੇ ਫਿਰ ਕਰਾਂਗੇ ਆਪਾਂ ਸਫਾਈਆਂ। ਤੇ ਮੈਂ ਤੇ ਚਾਹ ਨਾਲ ਸਵੇਰੇ ਰਸ ਖਾ ਲਏ ਸੀ, ਫੁਲਕਾ ਮੈਂ ਖਾਣਾ ਨਹੀਂ, ਜਦੋਂ ਸਮਰ ਆਊਗਾ ਉਦੋਂ ਲਾਵਾਂਗੇ। 12-1 ਵੱਜ ਹੀ ਜਾਂਦਾ ਵੈਸੇ ਫੁਲਕੇ ਨੂੰ, ਉਹਨੇ ਆ ਜਾਣਾ 2 ਕੁ ਵਜੇ, ਉਦੋਂ ਹੀ ਖਾਵਾਂਗੇ। ਨਾਲੇ ਅੱਜ ਉਹਦਾ ਸਿਰ ਵੀ ਨਵਾਉਣਾ ਵਾ। ਕੱਲ੍ਹ ਛੁੱਟੀ ਕੀਤੀ ਵੀ ਤੇ ਆਂਹਦਾ ਮੈਂ ਨਹੀਂ ਨਹਾਉਣਾ, ਕੱਲ੍ਹ ਨਹਾਉਣਾ। ਹੁਣ ਅੱਜ ਵੇਖੋ ਨਹਾਉਂਦਾ ਕਿ ਫੇਰ ਪਲੈਨਿੰਗ ਚੇਂਜ ਕਰ ਲੈਂਦਾ। ਕੱਪੜੇ ਸਾਡੇ ਗਏ ਧੁੱਪ ਸੁੱਕਣੇ, ਅਸੀਂ ਪਾ ਤੇ, ਤੇ ਹੁਣ ਲੱਗੇ ਅਸੀਂ ਝਾੜੂ ਪੋਚਾ ਲਾਉਣ। ਇੱਧਰ ਝਾੜੂ ਖੜਾ ਕਰਕੇ ਰੱਖਤਾ, ਇੱਧਰ ਰਸੋਈ ਚੋਂ ਕੱਢ ਲਿਆ ਸੀ ਕੂੜਾ। ਇਕੱਲਾ ਬੰਦਾ ਸਹਿਜੇ ਸਹਿਜੇ ਲੱਗਾ ਰਵੇ ਤੇ ਕੰਮ ਟਾਈਮ ਵੀ ਹੋ ਜਾਂਦਾ, ਕੰਮ ਵੀ ਹੋ ਜਾਂਦਾ। ਉੱਦਾਂ ਜੇ ਕੰਮ ਕਰਕੇ ਬਹਿ ਜਾਓ, ਫਿਰ ਟਾਈਮ ਨਹੀਂ ਪਾਸ ਹੁੰਦਾ, ਬੋਰਿੰਗ ਜਿਹਾ ਲੱਗਦਾ। ਤੇ ਇੱਧਰ ਆਪਾਂ ਹੁਣ ਹੌਲੀ ਹੌਲੀ ਸੱਜੇ ਸੱਜੇ ਨਾਲੇ ਝਾੜੂ ਮਾਰੀ ਜਾਣਾ, ਨਾਲੇ ਪੋਚਾ ਮਾਰ ਲਾਂਗੇ ਤੇ ਘੜੀ ਬਹਿ ਖਲੋ ਕੇ ਧੁੱਪ ਸੇਕ ਲਾਂਗੇ। ਫਿਰ ਸਮਰ ਦੇ ਆਉਣ ਦਾ ਟਾਈਮ ਹੋ ਜਾਊਗਾ ਤੇ ਸਮਰ ਆਊਗਾ ਤੇ ਫਿਰ ਅਰਮਾਨ ਨਾਲ ਫੁਲਕਾ ਪਕਾਵਾਂਗੇ ਤੇ ਫੁਲਕਾ ਖਾਵਾਂਗੇ। ਤੇ ਸਮਰ ਨੂੰ ਸਿਰ ਵੀ ਨਵਾਉਣਾ, ਪਾਣੀ ਗਰਮ ਅਸੀਂ ਕਰ ਲਿਆ, ਗੀਜ਼ਰ ਇੱਕ ਵਾਰੀ ਗਰਮ ਕਰਕੇ ਰੱਖ ਲਿਆ ਵਾ, ਜਦੋਂ ਆਊਗਾ ਇੱਕ ਵਾਰੀ ਫੇਰ ਛੱਡ ਲਾਂਗੇ। ਤੇ ਵੇਖੋ ਹੁਣ ਸਮਰ ਦੇ ਨਹਾਉਣ ਦੀ ਪਲੈਨਿੰਗ। ਪਿੰਡੇ ਨਹਾ ਗਿਆ ਸੀ, ਸਿਰ ਕਹਿੰਦਾ ਸੀ ਆਣ ਕੇ ਨਹਾਉਣਾ, ਕੱਲ੍ਹ ਛੁੱਟੀ ਕਰਾਈ ਸੀ, ਕੱਲ੍ਹ ਨਹੀਂ ਨਹਾਤਾ ਤੇ ਅੱਜ ਹੁਣ ਆਂਹਦਾ ਸੀ ਅੱਜ ਆਣ ਕੇ ਨਹਾਊਂਗਾ, ਕਿਉਂਕਿ ਉੱਧਰ ਉਹਨੂੰ ਖੇਡਣ ਦਾ ਤਿਆਰ ਹੁੰਦਾ। ਹੁਣ ਨਹਾ ਕੇ ਸਿਰ ਸੁਕਾ ਕੇ ਜਾਂਦਾ, ਕੀ ਕਰਦਾ, ਇਹ ਤੇ ਡਿਪੈਂਡ ਹੁੰਦਾ।
ਲਓ ਜੀ, ਸਮਰ ਆ ਗਿਆ ਸੀ ਸਕੂਲੋਂ ਤੇ ਸਮਰ ਨੂੰ ਬੜੀ ਲੱਗੀ ਭੁੱਖ। ਟਿਫਨ ਤੇ ਨਾਲ ਖੜਿਆ ਸੀ, ਪਰ ਆਂਦਾ ਸੀ ਘਰ ਆਣ ਕੇ ਵੱਖਰਾ ਨਜ਼ਾਰਾ ਹੁੰਦਾ ਗਰਮ ਗਰਮ ਰੋਟੀ ਖਾਣ ਦਾ। ਫਿਰ ਇਸ ਕਰਕੇ ਅਸੀਂ ਗਰਮ ਗਰਮ ਇਹਨੂੰ ਮੈਂ ਫੁਲਕਾ ਖਵਾਇਆ ਤੇ ਹੁਣ ਇਹਨੂੰ ਮੈਂ ਕਿਹਾ ਨਹਾਉਣ ਦੀ ਤਿਆਰੀ ਕਰ ਲੈ, ਪਹਿਲਾਂ ਮੈਂ ਤੇਰੇ ਤੇਲ ਝੱਸ ਲਾਂ, ਤੇ ਕਹਿੰਦਾ ਨਹੀਂ, ਰਹਿਣ ਦੋ, ਰਹਿਣ ਦੋ। ਜੀ, ਕੀ ਗੱਲਾਂ ਬਾਤਾਂ, ਨਹਾਉਣ ਦੀਆਂ ਤਿਆਰੀਆਂ ਹੈਗੀਆਂ ਕਿ ਨਹੀਂ?
ਰਹਿਣ ਦੋ ਅੱਜ।
ਕਿਉਂ? ਤੇਰਾ ਤੇ ਰੋਜ਼ ਹੀ ਰਹਿਣ ਰਹਿਣ ਹੁੰਦਾ ਤੇ ਮੈਂ ਕੀ ਕਰਾਂ ਫਿਰ? ਕੱਲ੍ਹ ਵੀ ਛੁੱਟੀ ਕੀਤੀ ਸੀ ਤੇ ਕੱਲ੍ਹ ਵੀ ਨਹੀਂ ਨਹਾਤਾ। ਅੱਜ ਫੇਰ ਹੁਣ ਵੇਖ ਲਓ ਸਕੂਲੋਂ ਆਇਆ ਤੇ ਹੁਣ ਫੇਰ ਕਹਿੰਦਾ ਰਹਿਣ ਦੋ, ਰਹਿਣ ਦੋ। ਮੈਂ ਤੇਲ ਝੱਸ ਕੇ ਫਿਰ ਨਵਾਉਣੀ। ਇੱਧਰ ਵੇਖ ਲਾ।
ਰਹਿਣ ਦੋ ਅੱਜ।
ਕਿਉਂ? ਇਹਦਾ ਮਤਲਬ ਫਿਰ ਨਹਾਇਆ ਨਾ ਕਰੇਗਾ, ਹਨਾ? ਮੈਲ ਬੱਝ ਜਿਆ ਕਰੂ ਫਿਰ ਸਿਰ ਦੇ ਵਿੱਚ। ਹੱਸਿਆ ਕਰਨਗੇ ਲੋਕੀ ਵੇਖ ਕੇ ਕਿ ਬੱਚੇ ਦੇ ਸਿਰ 'ਚ ਮੈਲ ਬੱਝੀ ਆ, ਨਹਾਉਂਦਾ ਧੋਂਦਾ ਨਹੀਂ। ਪਿੰਡੇ ਨਹਾ ਲੈਂਦਾ ਵਾ ਤੇ ਸਿਰ ਨਹੀਂ ਨਹਾਉਂਦਾ। ਇੱਧਰ ਡੋਲੇ ਵਿਖਾਉਣ ਡਿਆ, ਕਹਿੰਦਾ ਡੋਲੇ ਵੇਖ ਲਓ ਮੇਰੇ। ਲਕਸ਼ ਬਾਬਾ ਕਹਿੰਦਾ ਸੁੱਕੀ ਹੱਡੀ। ਉਹ ਸੁੱਕੀ ਹੱਡੀ ਬਾਬਾ ਨਾਂ ਲੈਂਦਾ ਇਹਦਾ। ਇੱਧਰ ਸੁਸਤੀ ਪੈਣ ਡਈ ਹੈ ਧੁੱਪੇ ਬਹਿ ਕੇ, ਕਹਿੰਦਾ ਨਾ ਹੀ ਨਹਾਉਣਾ ਪਵੇ ਤੇ ਲੰਘ ਹੀ ਜਾਵੇ ਟਾਈਮ ਏਦਾਂ ਹੀ, ਹਨਾ?
ਰਹਿਣ ਦੋ, ਕੱਲ੍ਹ ਨੂੰ।
ਨਹਾਉਣਾ ਤੇ ਪੈਣਾ ਹੀ ਆ ਬਹੂ, ਭਾਵੇਂ ਰੋ ਤੇ ਭਾਵੇਂ ਹੱਸ, ਇਹ ਤੇ ਨਹਾਉਣਾ ਪੈਣਾ ਹੀ ਆ ਕਿ ਨਹੀਂ? ਅੱਖਾਂ ਤੇ ਖੋਲ ਲਾ, ਸੂਰਜ ਕੀ ਆਂਦਾ, ਅੱਖਾਂ ਨਾ ਖੋਲ। ਕਰੀਏ ਤਿਆਰੀ, ਲਾਈਏ ਤੇਲ ਤੂਲ। ਚਲੋ ਵੇਖਨੇ ਆ ਫਿਰ ਕੀ ਬਣਦਾ ਅੱਜ, ਨਹਾਉਣਾ ਪੈਂਦਾ ਕਿ ਨਹੀਂ ਨਹਾਉਣਾ ਪੈਂਦਾ। ਇਹ ਤੇ ਹੁਣ ਟਾਈਮ ਹੀ ਦੱਸੂਗਾ ਨਹਾਉਂਦਾ ਕਿ ਨਹੀਂ ਨਹਾਉਂਦਾ। ਨਹੀਂ, ਇਹ ਤਾਂ ਪੁੱਤ ਨਹਾਉਣਾ ਪੈਣਾ। ਤੇ ਸਮਰ ਖੇਡ ਰਿਹਾ ਰਿਵਾਂਸ਼ੀ ਦੇ ਨਾਲ। ਚਾ ਰਿਵੂ, ਰਿਵੂ, ਚਾ, ਬਾਏ ਬਾਏ। ਓਏ, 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 ਓਏ। ਸੋਹਣਾ ਕਾਕਾ ਕਿੱਥੇ ਆ? ਓਏ ਸੋਹਣੇ ਕਾਕੇ। ਹਾਂਜੀ, ਸ਼ੈਂਪੂ ਲੈਣੇ ਤੁਸੀਂ? ਤੁਸੀਂ ਨਹਾਉਣਾ ਏ? ਤੁਸੀਂ ਨਹਾਉਣਾ ਸੀ? ਰਿਵੂ, ਓਏ ਰਿਵੂ। ਹਾਂਜੀ ਸਮਰ ਜੀ, ਨਹਾ ਲਿਆ? ਬੜੀ ਮੁਸ਼ਕਲ ਨਵਾਇਆ ਇਹਨੂੰ। ਉੱਧਰੋਂ ਲਾਈਟ ਚਲ ਗਈ ਤੇ ਉੱਧਰੋਂ ਇਹ ਪਖੰਡ ਕਰਨ ਡਿਆ ਸੀ ਤੇ ਮਸਾਂ ਹੀ ਇਹਨੂੰ ਨਵਾਇਆ। ਆ ਵੇਖ ਲਓ ਕੀ ਪਖੰਡ ਕਰਨ ਡਿਆ। ਕਦੀ ਆਂਦਾ ਲੀੜੇ ਗਰਮੀਆਂ ਵਾਲੇ ਚਾਹੀਦੇ ਆ, ਕਦੀ ਆਂਦਾ ਠੰਡ ਵਾਲੇ ਚਾਹੀਦੇ। ਮੈਂ ਲੋਅਰ ਇਹਨੂੰ ਗਰਮ ਦਿੱਤਾ ਤੇ ਆਂਦਾ ਉਹਦੇ 'ਚ ਖੁਰਕ ਹੁੰਦੀ ਆ ਤੇ ਪਤਲਾ ਦੋ, ਪਤਲਾ ਲਿਆ ਕੇ ਦਿੱਤਾ ਤੇ ਕਹਿੰਦਾ ਮੈਂ ਸ਼ਰਟ ਪਾਉਣੀ ਆ। ਵੇਖ ਲਓ, ਕੀ ਕਹਿਣਾ ਚਾਹੋਗੇ? ਨੱਕ ਮੈਂ ਕਰੀ ਜਾਂਦਾ ਬਸ। ਕਰੀਂ ਇੱਕ ਵਾਰੀ ਫੇਰ। ਕਰੀਂ, ਕਰੀਂ।
Gurpreet ਜੀ, ਹੋਰ ਸੁਣਾਓ, ਕੀ ਕਰਨ ਡੇ ਜੇ?
ਵਧੀਆ ਵਧੀਆ, ਸਬਜ਼ੀ ਦਾ ਕੰਮ ਹੈ ਜਿਹੜਾ ਕਰਨਾ ਹੈ। ਦਿਨ ਦਾ ਖਾ ਕੇ ਹਟੀਦਾ, ਮੁੜ ਕੇ ਰਾਤ ਦਾ ਖਾਣ ਦਾ ਪੈਣ ਦਾ ਟਾਈਮ ਹੋ ਜਾਂਦਾ।
ਆ ਸਾਰੀ ਦਿਹਾੜੀ ਬਸ।
ਕਿਉਂਕਿ ਅੱਜ ਸਾਰੀ ਦਿਹਾੜੀ ਵੈਸੇ ਲੰਘ ਗਈ ਸੀ, ਪਹਿਲਾਂ ਕੱਪੜੇ ਧੋਤੇ, ਫਿਰ ਸਫਾਈਆਂ ਕੀਤੀਆਂ।
ਹਾਂ,
ਤੇ ਫੁਲਕਾ ਤੇ ਮੈਂ ਇਕੱਲੀ ਖਾਂਦੀ ਨਹੀਂ, ਕਿਉਂਕਿ ਸਵੇਰੇ ਚਾਹ ਨਾਲ ਰਸ ਰੁਸ ਖਾ ਲਈਦਾ, ਸਮਰ ਦੇ ਨਾਲ ਹੀ ਮੈਂ ਖਾਂਦੀ ਦੁਪਹਿਰੇ।
ਸਹੀ ਗੱਲ ਹੈ।
ਸਮਰ ਆਇਆ ਤੇ ਉਹਨੂੰ ਫੁਲਕਾ ਖਵਾਇਆ, ਫਿਰ ਮੈਂ ਖਾਧਾ। ਮੁੜ ਕੇ ਸਮਰ ਪਹਿਲਾਂ ਤਾਂ ਨਾ ਨਿੰਮ ਕਰਦਾ ਕਿ ਮੈਂ ਨਹੀਂ ਨਹਾਉਣਾ, ਵਧੋ ਵਧੀ ਤੇਲ ਤੂਲ ਝੱਸ ਕੇ ਮਾਲਿਸ਼ ਮੁਲਿਸ਼ ਕਰਕੇ ਫਿਰ ਮੈਂ ਨਵਾਇਆ ਤੇ ਉੱਧਰੋਂ ਬੱਤੀ ਚਲ ਗਈ।
ਹੂੰ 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 ਹੂੰ
ਇਹ ਵੀ ਇਹਦੇ ਨਹਾਉਣ ਜੋਗਾ ਪਾਣੀ ਗਰਮ ਹੋ ਗਿਆ ਸੀ।
ਹੂੰ ਹੂੰ।
ਤੇ ਨਹਾ ਨੂਹ ਕੇ ਤੇ ਹੁਣ ਕੋਠੇ ਤੇ ਬਹਿ ਗਿਆ, ਤੇ ਇੱਥੋਂ ਤਾਂ ਧੁੱਪ ਚਲ ਗਈ ਸੀ ਤੇ ਉੱਤੇ ਬਹਿ ਗਿਆ ਜਾ ਕੇ, ਕਹਿੰਦਾ ਕਿ ਉੱਤੇ ਥੋੜੀ ਬਹੁਤੀ ਹੈਗੀ ਆ ਧੁੱਪ ਤੇ ਉੱਤੇ ਸੇਕ ਲਾ।
ਸਹੀ ਗੱਲ, ਸਹੀ। ਅੱਜ ਵੈਸੇ ਧੁੱਪ ਧੁੱਪ ਬੜੀ ਕੜਾਕੇਦਾਰ ਲੱਗੀ ਅੱਜ।
ਕੱਲ ਇਹਦੇ ਨਾਲੋਂ ਜ਼ਿਆਦਾ ਹੀ ਅੱਜ ਸਫਾ ਵਗਣ ਡਈ ਨਾ, ਕੱਲ ਪਾਣੀ, ਕੱਲ ਇੱਥੇ ਪਸੀਨਾ ਆਉਂਦਾ ਸੀ ਬੈਠਿਆਂ।
ਹੂੰ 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 ਹੂੰ।
ਤੇ ਮੈਂ ਕਿਹਾ ਚੱਲ ਲੰਮੇ ਕੀ ਪੈਣਾ ਹੁਣ, ਮੈਂ ਕਿਹਾ ਹੁਣ ਸਬਜ਼ੀ ਵੱਲ ਹੋ ਜਾਂਦੇ ਹਾਂ।
ਮਟਰ ਸਾਰੇ ਕੱਢ ਲਏ?
ਮਟਰ ਕੱਢ ਲਏ ਆ, ਗੋਭੀ ਰਹਿ ਗਈ ਕੱਟਣ ਵਾਲੀ। ਮੈਂ ਕਿਹਾ ਇਹਨੂੰ ਫਰਾਈ ਕਰ ਲਾਂਗੇ, ਜੇ ਬਣਾਉਣੀ ਹੋਊਗੀ ਬਣਾ ਲਾਂਗੇ, ਨਾ ਬਣਾਉਣੀ ਹੋਊ ਤੇ ਫਿਰ ਫੁਲਕੇ ਤੇ ਲੱਥਣਗੇ ਹੀ।
ਹੂੰ।
ਤੇ ਪਿਆਜ਼ ਅਦਰਕ ਮੈਂ ਕਿਹਾ ਕੱਟ ਲਈਏ, ਲਸਣ ਨੂੰ ਟਾਈਮ ਲੱਗਣਾ, ਆਲੂ ਅਜੇ ਕੱਟਣ ਵਾਲੇ ਪਏ ਆ।
ਉਹ ਤੇ ਹੈ। ਚਲੋ।
ਹੋਰ ਤੁਸੀਂ ਸੁਣਾਓ?
ਤੇ ਬਸ ਓਕੇ ਰਿਪੋਰਟ, ਗੱਲਾਂ ਬਾਤਾਂ। ਲਓ ਜੀ, ਸਮਰ ਆ ਗਿਆ ਜੀ। ਕਿੱਥੋਂ ਆਇਆ ਬਈ?
ਰੁਮਾਲੀ ਵੇਖ ਮੇਰੇ ਪੁੱਤ ਦੀ।
ਅਕੈਡਮੀ ਚ।
ਹਾਂ, ਮੇਰੇ ਪੁੱਤ ਦੀ ਰੁਮਾਲੀ ਜੂੜੀ ਢੱਠ ਗਈ,
ਗਲਾਸ ਚ ਦੋ।
ਹਿੱਟਾਂ ਹਿੱਟਾਂ ਮਾਰ ਮਾਰ ਕੇ ਵੇਖੋ,
ਢੱਠ ਗਈ।
ਚ ਦੋ ਗਲਾਸ ਚ।
ਰੁਮਾਲੀ ਤਾਂ ਨੂੰ ਚੜ ਆਈ ਹੈ ਨਾ।
ਹਾਂ, ਜ਼ਿਆਦਾ ਖੇਡ ਲਿਆ। ਕੋਲਡ ਕੋਕ ਕੋਕ ਕੋਕ, 5 ਰੁਪਏ, 5 ਰੁਪਏ, 5 ਰੁਪਏ, 5 ਰੁਪਏ, 5 ਰੁਪਏ। ਵਾਲ ਹੀ ਨਾ ਜੂੜਾ।
ਸਮਰ, ਚਲ ਕੋਈ ਨਹੀਂ। ਜੂਸ ਪੀ ਕੇ ਆਇਆ ਕਿ ਨਹੀਂ?
ਨਾ।
ਚਲ ਕੋਈ ਨਹੀਂ, ਕੋਈ ਨਹੀਂ, ਲਿਆ ਦਿੰਦੇ।
ਇੱਥੇ ਲਿਆ ਦੋ।
ਹਾਂਜੀ Gurpreet ਜੀ, ਲੱਥੀ ਜਾਣ ਦੇ ਫੁਲਕੇ?
ਹਾਂਜੀ, ਸਮਰ ਨੂੰ ਬਹੁਤ ਭੁੱਖ ਲੱਗੀ ਸੀ, ਖੇਡ ਕੇ ਆਇਆ ਸੀ।
ਹਾਂ।
ਇਹਦੇ ਆਉਂਦੇ ਤਾਂ ਕਦੇ ਇਸੇ ਕਰਕੇ ਪਹਿਲਾਂ ਹੀ ਟਾਈਮ ਕੰਮ ਕਰਕੇ ਰੱਖਿਆ, ਸਬਜ਼ੀ ਸੁਬਜ਼ੀ ਬਣਾ ਕੇ। ਆਟਾ ਗੁੱਝਾ, ਫੁਲਕੇ ਲਾਉਣੇ, ਤਦ ਵੀ ਉਹਨੇ ਭੜਥੂ ਪਾਤਾ ਇੱਕਦਮ ਆਉਂਦਿਆਂ ਕਿ ਫੁਲਕੇ ਲੱਥਣ ਮਿੰਟੋ ਮਿੰਟ ਹੀ, ਮੈਂ ਦਬਾ ਦਬ ਖਾਵਾਂ, ਕਿਉਂਕਿ ਉਹਦੇ ਕੋਲ ਭੁੱਖ ਨਹੀਂ ਬਰਦਾਸ਼ਤ ਹੁੰਦੀ।
ਅੱਛਾ। ਅੱਛਾ।
ਕਈ ਬੱਚੇ ਕਰ ਲੈਂਦੇ, ਇਹਨੂੰ ਹੁੰਦਾ ਦਵਾ ਦਵ ਮੈਨੂੰ ਫਸ ਫੁਲਕਾ। ਰਾਤੀ ਮੈਂ ਪਕਾ ਲਈਆਂ, ਸਗੋਂ ਅੱਜ ਮੈਂ ਲੇਟ ਹੋ ਗਈ।
ਹਾਂ, ਇਹ ਗੱਲ ਹੈਗੀ, ਜਦੋਂ ਇਹਨੂੰ ਭੁੱਖ ਲੱਗ ਜਾਂਦੀ ਨਾ, ਕਹਿੰਦਾ ਮੈਨੂੰ ਬਸ ਕੋਈ ਨਾ ਕੋਈ ਮੂੰਹ 'ਚ ਪੈ ਜੇ ਚੀਜ਼, ਨਹੀਂ ਤੇ ਉਲਟੀ ਹੋਣ ਪੈਣ।
ਅਜੇ ਇਸੇ ਕਰਕੇ ਸਾਰਾ ਕੁਝ ਘਰੇ ਰੱਖੀਦਾ ਇਹਦੇ। ਆ ਲਓ।
ਖਾ ਰੋਟੀ ਸਮਰ?
ਖਾ ਲਗਾ, ਮੈਨੂੰ ਤਾਂ ਭੁੱਖ ਬੜੀ ਲੱਗੀ ਹੈ।
ਪਸੰਦ ਹੈ ਸਬਜੀ?
ਹਾਂ।
ਆਲੂ ਮਟਰੀ।
ਆਲੂ ਮਟਰ। ਧੋ ਲਏ ਆ।
ਹਾਂ, ਧੋਲਾ ਮੂੰਹ ਹੱਥ ਧੋ ਕੇ ਬੈਠਾ ਆ।
ਆਏ ਹਾਏ ਮਿੱਤਰੋ, ਆਜੋ ਖਾ ਲੋ।
ਮਨਪਸੰਦ ਆ।
ਤੇ ਹੋਰ ਨਾਲ ਦਹੀਂ ਮਿਲ ਜੇ ਤੇ ਉਹ ਹਾਏ ਹਾਏ।
ਇਹ ਵਹਿਮਾਂ 'ਚ ਨਹੀਂ ਪਈਦਾ ਹੁੰਦਾ।
ਓਹੋ। ਮਜ਼ਾ ਆ ਗਿਆ ਮਿੱਤਰੋ, ਆ ਜਾਓ ਖਾ ਲਓ। ਤੁਸੀਂ ਇੱਥੇ ਹੁੰਦੇ ਤੁਹਾਨੂੰ ਵੀ ਖਵਾ ਦੇਣੀ ਸੀ, ਬੜੀ ਸਵਾਦ ਜੋ।
ਖਾ ਕੇ ਦੱਸ।
ਆਹਾ।
ਸਾਲਿਆ, ਅੱਜ ਤਾਂ ਬੁਰਕੀ ਨਹੀਂ ਚਿੱਥੀ ਗਈ।
ਜਦੋਂ ਬੁਰਕੀ ਠੰਡਾ ਠੰਡਾ ਦਹੀਂ ਲੱਗਦਾ ਨਾ, ਮਜ਼ਾ ਆ ਜਾਂਦਾ।
Okay report.
ਹਾਂ।
ਚੱਲ ਠੀਕ ਹੈ, ਖਾ ਲਾ ਹੁਣ। ਓਕੇ।
ਹਾਂ।